ਕਿਹੜੀ ਨਜਾਇਜ਼ ਪਿਸਟਲ ਫੜੀ ਗਈ, ਕਿਹਦੇ ਵੱਲੋਂ ਫੜੀ ਗਈ ਤੇ ਕਿਉਂ?
ਇਹ ਜੀ ਸਾਡੀ ਪੁਲਿਸ ਪਾਰਟੀ ਗਸ਼ਤ ਤੇ ਜਾ ਰਹੀ ਸੀ ਤੇ ਰਸਤੇ 'ਚ ਉਹਨਾਂ ਨੂੰ ਮਿਲਿਆ ਜੀ ਇੱਕ ਜਸਬੀਰ ਨਾਮ ਦਾ ਹੈਗਾ ਹੈ ਸਾਡਾ ਦੋਸ਼ੀ ਆ, ਜਸਬੀਰ ਸਿੰਘ ਪੁੱਤਰ ਲਾਭ ਸਿੰਘ, ਜਿਹੜਾ ਅਨਗੜ੍ਹ ਦਾ ਰਹਿਣ ਵਾਲਾ ਆ। ਉਹਦੇ ਕੋਲੋਂ ਸਾਨੂੰ ਤੀਹ ਬੋਰ ਦੀ ਜਿਹੜੀ ਆ ਨਜਾਇਜ਼ ਪਿਸਟਲ ਪਲੱਸ ਰੌਂਦ ਮਿਲਿਆ ਜੀ, ਇੱਕ ਐਕਸਟੈਂਡਰ ਨਾਲ ਮਿਲਿਆ ਮੈਗਜ਼ੀਨ, ਇੱਕ ਮੈਗਜ਼ੀਨ ਮਿਲਿਆ ਜੀ। ਤੇ ਜੀ
ਮੈਮ, ਇਕੱਲੇ ਦੀ ਅਰੈਸਟ ਹੋਈ ਹੈ?
ਹਾਂਜੀ, ਇਹਦੇ 'ਚ ਜਸਬੀਰ ਸਿੰਘ ਇਕੱਲੇ ਦੀ ਅਰੈਸਟ ਹੋਈ ਹੈ, ਜਿਹਦੇ ਕੋਲ ਸਾਨੂੰ ਨਜਾਇਜ਼ ਪਿਸਟਲ ਬਰਾਮਦ ਹੋਈ ਹੈ, ਜਿਹਦੇ ਤੇ ਐਫ ਆਈ ਆਰ ਕਰਕੇ ਤੇ ਉਹਨੂੰ ਆਪਾਂ ਪੁਲਿਸ ਰਿਮਾਂਡ ਤੇ ਰੱਖ ਕੇ ਹੁਣ ਤੇ ਉਹਦੀ ਹਿਰਾਸਤ ਖਤਮ ਹੋ ਗਈ ਹੈ, ਭੇਜਿਆ ਜਾ ਰਿਹਾ ਹੈ।
ਮੈਮ, ਇਹ ਜਸਵੀਰ ਗੈਂਗਸਟਰ ਨਾਮ ਤੋਂ ਮਸ਼ਹੂਰ ਹੈ, ਇਹ ਲੱਗਦਾ ਨਹੀਂ ਪਿਸਟਲ ਨਾਲ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੇ ਕਰਦੇ ਸੀ?
ਵੀ ਵੇਖੋ ਜੀ, ਇਹ ਇਕੱਲਾ ਹੀ ਸੀ ਤੇ ਜੋ ਵੀ ਹਾਲਾਤ ਅੱਗੇ ਜੋ ਇਨਵੈਸਟੀਗੇਸ਼ਨ ਚ ਆਉਣਗੇ ਕਿ ਇਹ ਕੀ ਕਰਨ ਜਾ ਰਿਹਾ ਸੀ ਜਾਂ ਇਹ ਪਿਸਟਲ ਲੈ ਕੇ ਉੱਥੇ ਕਿਉਂ ਖੜਾ ਸੀ। ਪਿਸਟਲ ਇਹਦੇ ਕੋਲੋਂ ਬਰਾਮਦ ਹੋਇਆ ਹੈ ਜੀ ਤੇ ਜਿਹਤੇ ਅਸੀਂ ਪ੍ਰੋਪਰ ਕਾਰਵਾਈ ਕੀਤੀ ਹੈ।
ਮੈਮ, ਕਾਫੀ ਦੇਰ ਤੋਂ ਇਹ ਜੇਲ੍ਹ 'ਚ ਸੀਗੇ ਬੰਦ, ਹੁਣ ਲੇਟੈਸਟ ਬਾਹਰ ਆਇਆ ਸੀਗਾ।
ਹਾਂਜੀ, ਇਹ 'ਤੇ ਤਕਰੀਬਨ ਅ, ਜੋ ਚੈੱਕ ਕੀਤਾ ਗਿਆ ਹੁਣ ਤੱਕ ਦੀ ਤਫਤੀਸ਼ ਤੱਕ, ਇਹ 'ਤੇ ਇਸ ਤੋਂ ਪਹਿਲਾਂ ਪੈਂਤੀ ਪਰਚੇ ਸੀ ਤੇ ਹੁਣ ਇਹ ਛੱਤੀਵਾਂ ਪਰਚਾ ਇਹ 'ਤੇ ਦਰਜ ਹੋਇਆ ਜੀ। ਇਹ ਤਕਰੀਬਨ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਬਾਹਰ ਆਇਆ ਸੀ।
ਮੈਂ ਪੁੱਛਗਿੱਛ ਤੋਂ ਪਤਾ ਲੱਗਾ ਕਿ ਪਿਸਟਲ ਕਿੱਥੋਂ ਲਿਆਇਆ ਤੇ ਕੀ
ਦੇਖੋ ਜੀ, ਇਹ ਸਾਡੀ ਇਨਵੈਸਟੀਗੇਸ਼ਨ ਅਜੇ ਜਾਰੀ ਆ, ਜੋ ਵੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਏਗਾ ਉਹਦੇ ਅਕੋਰਡਿੰਗ ਜਿਹੜੀ ਆ ਤਫਤੀਸ਼ ਕੀਤੀ ਜਾ ਰਹੀ ਹੈ।
ਠੀਕ।